ਤੇ 27 ਤਰੀਕ ਨੂੰ ਇੱਕ ਕੰਟਰੋਲ ਰੂਮ ਕਪੂਰਥਲਾ ਤੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਕ ਡੈੱਡ ਬੋਡੀ ਜਿਹੜੀ ਆ ਉਹ ਭੰਡਾਲ ਬੇਟ ਹਸਪੀਟਲ ਦੇ ਲਾਗੇ ਪਈ ਹੈ, ਜਿੱਥੇ ਉਹ ਨਾਮਾਲੂਮ ਵਿਅਕਤੀ ਦੀ ਹੈ, ਜਿੱਥੇ ਤੁਰੰਤ ਕਾਰਵਾਈ ਕਰਦੇ ਹੋਏ ਡੀਐਸਪੀ ਭੁਲੱਥ ਸਾਡੇ ਸੁਰਿੰਦਰਪਾਲ ਜੀ ਔਰ ਐਸਐਚਓ ਢਿਲਵਾਂ ਜਿਹੜੇ ਆ, ਉਹ ਤੁਰੰਤ ਮੌਕੇ ਤੇ ਗਏ ਔਰ ਉਹਨਾਂ ਨੇ ਉਸ ਬੋਡੀ ਦੀ ਆਇਡੈਂਟੀਫਿਕੇਸ਼ਨ ਕੀਤੀ। ਬੋਡੀ ਤੋਂ ਜਿਹੜਾ ਬੰਦੇ ਦਾ ਨਾਮ ਜਿਹੜਾ ਸੀ ਮਨਜੀਤ ਸਿੰਘ ਸਾਨੂੰ ਪਤਾ ਲੱਗਾ ਔਰ ਉਸ ਤੋਂ ਬਾਅਦ ਇਹਦਾ ਪਰਚਾ ਰਜਿਸਟਰ ਕੀਤਾ ਸੀ। ਪਰਚਾ ਰਜਿਸਟਰ ਕਰਨ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਦਰਮਿਆਨ ਸਾਨੂੰ ਇਹ ਪਤਾ ਲੱਗਾ ਕਿ ਇਹਦਾ ਜਿਹੜਾ ਕਤਲ ਹੈਗਾ ਉਹ ਸਿਮਰਨਦੀਪ ਜਿਹੜਾ ਸਿਮਰਨਜੀਤ ਜਿਹੜਾ ਲੜਕਾ ਹੈਗਾ ਉਹਨੇ ਕੀਤਾ ਹੈਗਾ। ਉਹ ਜਿਹੜਾ ਕਿ ਜਨੂੰਹਾ ਪਿੰਡ ਦਾ ਰਹਿਣ ਵਾਲਾ ਸੀਗਾ ਉੱਥੇ ਢਿਲਵਾਂ ਥਾਣੇ ਦੇ ਵਿੱਚ ਹੀ। ਤੋ ਉਹਨੂੰ ਪਰਸੋਂ ਇਨਵੈਸਟੀਗੇਸ਼ਨ ਦੇ ਦੌਰਾਨ ਸਾਡੀ ਟੀਮ ਨੇ ਜਿਹੜਾ ਅਰੈਸਟ ਕੀਤਾ ਹੈ ਔਰ ਇਹਦੇ ਤੇ 24 ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਹੈ ਉਹ ਅਕਿਊਜ਼ਡ ਆ ਉਹ ਅਰੈਸਟ ਕਰ ਲਿਆ ਸੀ। ਇਹਦੀ ਵਜ੍ਹਾ ਰੰਜਿਸ਼ ਇਹ ਪਤਾ ਲੱਗੀ ਹੈ ਕਿ ਇਹ ਜਿਹੜਾ ਅਕਿਊਜ਼ ਸੀਗਾ ਮਰਨ ਵਾਲੇ ਦੀ ਘਰ ਤੇ ਘਰ ਵਾਲੀ ਤੇ ਨਿਗਾਹ ਰੱਖਦਾ ਸੀਗਾ, ਉਹਦੇ ਨਾਲ ਇਹਦੇ ਗਲਤ ਰਿਲੇਸ਼ਨ ਸੀਗੇ ਤੇ ਉਹ ਇਹਨੂੰ ਰੋਕਦਾ ਸੀਗਾ। ਇਸ ਕਰਕੇ ਇਹਨੇ ਗੁੱਸੇ ਵਿੱਚ ਆ ਕੇ ਰੌਡ ਲੈ ਕੇ ਉਹਦੇ ਸਿਰ ਤੇ ਮਾਰੀਆਂ ਔਰ ਉਹਦਾ ਜਿਹੜਾ ਉਹ ਕਤਲ ਹੋ ਗਿਆ। ਔਰ ਇੱਥੇ ਅਸੀਂ ਕੇਸ ਰਜਿਸਟਰ ਕਰਕੇ ਇਹਨੂੰ ਬੰਦੇ ਨੂੰ ਅਸੀਂ ਅਰੈਸਟ ਕਰ ਲਿਆ। ਅਰੈਸਟ ਤੋਂ ਬਾਅਦ ਇਹਦਾ ਰਿਮਾਂਡ ਜਿਹੜਾ ਹੈਗਾ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਜਿਹੜਾ ਅਸੀਂ ਹਾਸਲ ਕਰ ਲਿਆ। ਤੋ ਅੰਡਰ ਇਨਵੈਸਟੀਗੇਸ਼ਨ ਹੈ ਔਰ ਇਹਦੀ ਅਸੀਂ ਹੋਰ ਪੁੱਛਗਿੱਛ ਜਿਹੜੀ ਹੈ ਉਹ ਕਰ ਰਹੇ ਹਾਂ।